ਸਾਲੀ ਦੇ ਇਸ਼ਕ 'ਚ ਅੰਨਾ ਹੋਇਆ ਜੀਜਾ, ਵਿਆਹ ਕਰਵਾਉਣ ਤੋਂ ਸਾਲੀ ਨੇ ਇਨਕਾਰ ਕੀਤਾ ਤਾਂ ਘੋਟ ਦਿੱਤਾ ਗਲਾ, ਉਤਾਰ ਦਿੱਤਾ ਮੌਤ ਦੇ ਘਾਟ। ਦੱਸ ਦਈਏ ਕਿ ਮਾਮਲਾ ਮੋਗੇ ਤੋਂ ਸਾਹਮਣੇ ਆਇਆ, ਜਿੱਥੇ ਕਿ ਜੀਜਾ ਦਾ ਸਾਲੀ ਦਾ ਅਫੇਅਰ ਚੱਲਦਾ ਸੀ ਤੇ ਜਦ ਜੀਜੇ ਨੇ ਉਸ ਨੂੰ ਪ੍ਰਪੋਜ਼ ਕੀਤਾ ਤਾਂ ਸਾਲੀ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ, ਤਾਂ ਜੀਜਾ ਜਿਹੜਾ ਹੈ ਉਸ ਦਾ ਉਸ ਦਾ ਗਲਾ ਘੋਟ ਦਿੰਦਾ ਹੈ ਸਾਲੀ ਦਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਇੰਨਾ ਹੀ ਨਹੀਂ ਬਲਕਿ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਵਾਂ ਦਾ ਅਫੇਅਰ ਚੱਲ ਰਿਹਾ ਸੀ ਤੇ ਜਦ ਉਸ ਨੂੰ ਦੱਸਦਾ ਹੈ ਕਿ ਉਸ ਦੀ ਭੈਣ ਨੂੰ ਤਲਾਕ ਦੇ ਦੇਵੇਗਾ ਤਾਂ ਉਸ ਦੇ ਨਾਲ ਵਿਆਹ ਕਰਵਾਵੇਗਾ, ਪਰ ਜਿਹੜੀ ਸਾਲੀ ਹੈ ਉਸ ਦੀ ਉਹ ਮਨਾ ਕਰ ਦਿੰਦੀ ਹੈ ਵਿਆਹ ਕਰਾਉਣ ਤੋਂ, ਜਿਸ ਤੋਂ ਬਾਅਦ ਜੀਜਾ ਜਿਹੜਾ ਹੈ ਉਸ ਦਾ ਉਸ ਦਾ ਗਲਾ ਘੋਟ ਦਿੰਦਾ ਹੈ ਤਾਂ ਸਾਲੀ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਮਾਮਲਾ ਮੋਗੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇਹ ਵਾਪਰਿਆ ਹੈ, ਘਟਨਾ ਵਾਪਰੀ ਹੈ। ਉੱਥੇ ਦੱਸ ਦਈਏ ਕਿ ਸਹੁਰੇ ਪਰਿਵਾਰ ਦੇ ਵੱਲੋਂ ਹੁਣ ਕੰਪਲੇਨ ਦਿੱਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੀ ਕੁੜੀ ਸੀ ਉਹ ਭੈਣ ਦੇ ਘਰ ਆਉਂਦੀ ਜਾਂਦੀ ਰਹਿੰਦੀ ਸੀ, ਜਿੱਥੇ ਇਹਨਾਂ ਦੇ ਸੰਬੰਧ ਬਣੇ ਸੀ। ਹਾਲਾਂਕਿ ਕੁੜੀ ਕੁਵਾਰੀ ਦੱਸੀ ਜਾ ਰਹੀ ਹੈ ਤਾਂ ਪ੍ਰੈਗਨੈਂਟ ਵੀ ਸੀ। ਜੀ ਹਾਂ, ਗੱਲ ਇਹ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਮਾਮਲਾ ਜਦ ਭਖ ਜਾਂਦਾ ਹੈ ਤਾਂ ਜੀਜਾ ਜਿਹੜਾ ਜਿਸਨੇ ਆਪਣੀ ਸਾਲੀ ਦਾ ਕਤਲ ਕਰ ਦਿੱਤਾ, ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹੁਣ ਉਹ ਬਾਹਰ ਚੱਲ ਜਾਵੇਗਾ ਤਾਂ ਉਸ ਦਾ ਕੋਈ ਕੁਛ ਨਹੀਂ ਕਰੇਗਾ, ਪਰ ਘਰਦਿਆਂ ਵੱਲੋਂ ਇੱਕ ਪਲਾਨ ਬਣਾ ਕੇ ਉਸ ਨੂੰ ਕਿਹਾ ਜਾਂਦਾ ਹੈ ਕਿ ਕੋਈ ਕੁਝ ਨਹੀਂ ਕਰੇਗਾ, ਉਸ ਨੂੰ ਬੁਲਾ ਕੇ ਟਰੈਪ ਲਾ ਕੇ ਫੜ ਲਿੱਤਾ ਜਾਂਦਾ ਹੈ। ਤਾਂ ਇਹ ਖਬਰ ਮੋਗੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇਸ਼ਕ 'ਚ ਸਾਲੀ ਦੇ ਇਸ਼ਕ 'ਚ ਜੀਜਾ ਅੰਨ੍ਹਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਆਪਣੀ ਸਾਲੀ ਦਾ ਗਲਾ ਘੋਟ ਕੇ ਕਤਲ ਕਰ ਦਿੰਦਾ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।